ਕਿੱਦਾਂ ਸਰ ਨੇ ਦਿੱਤੀ ਦਵਾਈ ਦਵਾਈ ਇਹਨੂੰ?
ਦਿੱਤੀ ਆ, ਪਰ ਹਜੇ ਉਹਦਾ ਕੋਈ ਅਸਰ ਉਸਰ ਤੇ ਹੈ ਨਹੀਂਗਾ।
ਠੀਕ ਹੈ। ਚੱਲ ਉਰੇ ਆ, ਗੱਲ ਸੁਣ ਮੇਰੀ।
ਚਲੋ ਆਉਣੀ ਆ। ਹਾਂਜੀ, ਦੱਸੋ। ਗਏ ਸੀ ਹਸਪੀਟਲ ਤੇ ਕੀ ਦੱਸਿਆ ਉਹਨਾਂ ਨੇ, ਕੀ ਆਇਆ ਰਿਪੋਰਟਾਂ 'ਚ?
ਕੁਛ ਨਹੀਂ ਆ, ਉਹਨਾਂ ਦਿੱਤੀ ਹੋਈ ਰਿਪੋਰਟਾਂ, ਸਾਰਾ ਕੁਛ ਟੈਸਟ ਟੁਸਟ ਹੋਈ ਉਹ ਤੇ ਆ ਵੇਖ ਪੜ੍ਹ ਕੇ।
ਮੈਨੂੰ ਕੀ ਪਤਾ ਲੱਗਣਾ ਵਾ, ਤੁਸੀਂ ਦੱਸ ਦਿਓ ਕੀ ਆਇਆ ਵਾ।
ਆਉਣਾ ਕੀ ਆ ਵੀ ਉਹਨਾਂ ਨੇ ਦੱਸਿਆ ਵਾ ਵੀ ਇੱਕ ਤੇ ਇਹਦੀ ਚੱਲ ਗਈ ਆ, ਯਾਦਦਾਸ਼ਤ ਚੱਲ ਗਈ ਆ। ਹੁਣ ਇਹਨੂੰ ਪਹਿਚਾਣ ਹੈ ਨਹੀਂ ਗੀ ਕਿਸੇ ਦੀ ਵੀ, ਵੀ ਕੌਣ ਵਾ ਆਪਾਂ ਜਾਂ ਇਹ ਕੌਣ ਵਾ, ਇਹਨੂੰ ਕੁੱਖ ਨਹੀਂ ਗਾ ਪਤਾ।
ਹਾਂਜੀ, ਦੱਸੋ ਕੀ ਆਇਆ ਰਿਪੋਰਟਾਂ 'ਚ? ਤੁਸੀਂ ਹਸਪੀਟਲ ਗਏ ਸੀਗੇ?
ਆ ਹਸਪੀਟਲ ਤੇ ਮੈਂ ਗਿਆ ਹਾਂ ਤੇ ਆ ਡਾਕਟਰਾਂ ਨੇ ਦਿੱਤੀਆਂ ਰਿਪੋਰਟਾਂ ਰਿਪੋਰਟਾਂ, ਸਾਰੇ ਟੈਸਟ ਟੁਸਟ ਹੋ ਗਏ ਆ, ਬਾਕੀ ਹਲੇ ਹੋਣੇ ਆ। ਆ ਵੇਖ, ਕਰ ਚੈੱਕ।
ਤੇ ਕੀ ਆਂਦੇ ਆ? ਮੈਨੂੰ ਕੀ ਪਤਾ ਲੱਗਣਾ, ਆਪ ਹੀ ਦੱਸ ਦਿਓ ਹੁਣ।
ਕੁਛ ਨਹੀਂ, ਆਂਦੇ ਆ ਵੀ ਪਹਿਲੀ ਗੱਲ ਤੇ ਵੀ ਇਹਦੀ ਯਾਦਦਾਸ਼ਤ ਚੱਲ ਗਈ ਆ।
ਹਾਂ, ਤੇ ਹੁਣ ਇਹਨੂੰ ਕਿੱਥੇ ਰੱਖ ਕੇ ਕੀ ਕਰਾਂਗੇ ਇਹਦਾ ਆਪਾਂ? ਨਾ ਹੁਣ ਇਹਦਾ ਨਾ ਇਹ ਦੱਸ ਸਕਦੀ ਆ।
ਕੁੱਖ ਨਹੀਂ ਕਰਨਾ ਕੀ ਆ, ਹੁਣ ਇੱਥੇ ਹੀ ਰਹੂਗੀ, ਕਰਨਾ ਕੀ ਆ। ਵੀ ਦੂਜੀ ਗੱਲ ਇਹ ਵੀ ਇਹ ਪ੍ਰੈਗਨੈਂਟ ਵੀ ਸੀ, ਬੱਚਾ ਵੀ ਇਹਦੇ ਪੇਟ 'ਚ।
ਹਾਂ, ਨਹੀਂ ਕਿੱਦਾਂ ਦੇ ਲੋਕ ਹੋਣਗੇ ਉਹ ਜਿਹੜੇ ਇਹਨੂੰ ਨੱਪ ਗਏ ਸੀਗੇ?
ਕੀ ਕਹਿ ਸਕਦੇ ਹੁਣ, ਕੀ ਗੱਲ ਹੋਈ ਹੋਊਗੀ, ਕਿੱਥੋਂ ਸ਼ੁਰੂ ਹੋਇਆ, ਕੀ ਹੋਇਆ ਵਾ, ਇਹ ਤਾਂ ਹੁਣ ਜਾਂ ਇਹਨੂੰ ਹੋਸ਼ ਹੁੰਦੀ ਦੱਸਦੀ ਫੇਰ ਹੀ। ਹੁਣ ਇਹਦੀ ਯਾਦਦਾਸ਼ਤ ਵੀ ਚਲ ਗਈ ਆ ਤੇ ਹੁਣ ਕੋਈ ਨਹੀਂ, ਵੇਖਦੇ ਆ ਬਾਕੀ ਕੀ ਬਣਦਾ ਵਾ, ਕੋਈ ਗੱਲ ਨਹੀਂ।
ਜੇ ਇਹਦੀ ਯਾਦਾਸ਼ਤ ਨਾ ਆਈ ਵਾਪਸ ਤੇ ਕੀ ਕਰਾਂਗੇ ਆਪਾਂ ਇਹਦਾ ਫਿਰ?
ਕੁੱਖ ਨਹੀਂ, ਕੀ ਕਰਨਾ ਵਾ, ਜਿੱਥੇ ਅਸੀਂ ਰੋਟੀ ਖਾਣ ਡੇ ਫਿਰ ਉੱਥੇ ਇਹ ਵੀ ਖਾਊਗੀ ਵਿਚਾਰੀ। ਕੀ ਕਰਨਾ ਵਾ, ਮੇਰੀ ਕਿਹੜੀ ਭੈਣ ਹੈਗੀ ਸੀ? ਸਮਝ ਲਾ ਵੀ ਮੇਰੀ ਭੈਣ ਹੀ ਆ ਉਹ ਤੇ ਤੇਰੀ ਨਨਾਣ ਹੀ ਆ।
ਨਹੀਂ, ਉਹ ਤੇ ਠੀਕ ਆ, ਤੇ ਹੁਣ ਇਹਨੂੰ ਤੇ ਪਾਲਣਾ ਪਾਲਣਾ, ਨਾਲ ਉਹ ਨਿਆਣਾ ਵੀ ਆ, ਹੁਣ ਕਿੱਦਾਂ ਕੀ ਬਣੂਗਾ ਇਹਦਾ ਹੁਣ?
ਉਹ ਕੋਈ ਗੱਲ ਨਹੀਂ, ਉਹਦੇ ਲੇਖਾਂ ਦਾ ਵਾ, ਉਹਨੂੰ ਖਾਣਾ ਵਾ, ਜੇ ਸਾਡੇ ਕੋਲ ਹੀ ਖਾਣਾ ਵਾ ਤੇ ਕੋਈ ਨੀ, ਫਿਰ ਸਾਡੇ ਕੋਲ ਖਾ ਲਊਗਾ, ਹੋਰ ਕੀ ਆ।
ਨਹੀਂ, ਮੇਰੀ ਉਹ ਗੱਲ ਤਾਂ ਠੀਕ ਆ ਸਨੀ ਤੁਹਾਡੀ, ਪਰ ਕੱਲ ਤੁਸੀਂ ਆਂਢ ਗੁਆਂਢ ਲੋਕਾਂ ਦੇ ਮੂੰਹ ਫੜ ਲੋਗੇ, ਉਹਨਾਂ ਨੂੰ ਕੀ ਦੱਸਣਾ ਵਾ ਵੀ ਕੌਣ ਆ ਤੇ ਕਿੱਥੋਂ ਆਈ ਆ?
ਉਹ ਯਾਰ, ਲੋਕਾਂ ਨੂੰ ਕੀ ਕਹਿਣਾ ਵਾ, ਆਪਣੀ ਮਾਸੀ ਦੀ ਕੁੜੀ ਕਹਿ ਦੀਂ, ਆਖੀਂ ਮੇਰੀ ਮਾਸੀ ਦੀ ਕੁੜੀ ਆ, ਕਹਿਣਾ ਕੀ ਆ ਲੋਕਾਂ ਨੂੰ। ਬਾਕੀ ਉਹ ਕਿਹੜਾ ਵਿਚਾਰੀ ਤੁਰ ਕੇ ਲੋਕਾਂ ਦੇ ਘਰ ਜਾਣ ਡਈ ਆ, ਉਹਨੂੰ ਤੇ ਆਪਣੀ ਹੋਸ਼ ਨਹੀਂ ਹੈਗੀ ਵੀ ਕਿੱਥੇ ਪਈ ਕਿੱਥੇ ਨਹੀਂ। ਬਸ ਤੂੰ ਇੰਨਾ ਕੁ ਖਿਆਲ ਰੱਖੀਂ ਵੀ ਕਿਤੇ ਉਹ ਕੱਲੀ ਪਿੰਡ ਪੁੰਡ ਵੱਲ ਤੁਰ ਕੇ ਨਾ ਚੱਲ ਜੇ। ਬਾਕੀ ਕਹਿਣਾ ਕੀ ਆ ਉਹਨਾਂ ਨੂੰ, ਕਹੀਂ ਵੀ ਤੇਰੇ ਵੱਲੋਂ ਵੀ ਤੇਰੀ ਮਾਸੀ ਦੀ ਕੁੜੀ ਆ ਤੇ ਉਹਦਾ ਤਲਾਕ ਚੱਲਣ ਡਿਆ ਵਾ ਤੇ ਉਹ ਪ੍ਰੈਗਨੈਂਟ ਆ, ਉਹ ਥੋੜੀ ਟੈਨਸ਼ਨ ਲੈ ਗਈ ਆ, ਉਹਦੇ ਕਰਕੇ ਉਹ ਮਾਸੀ ਨਹੀਂ ਸਾਂਭ ਸਕਦੀ ਉਹਨੂੰ ਤੇ ਅਸੀਂ ਇੱਥੇ ਲਿਆਂਤੀ ਆ।
ਉਹ ਗੱਲ ਤਾਂ ਠੀਕ ਆ ਸਨੀ, ਪਰ ਝੂਠ ਲੁਕਾਇਆ ਨਹੀਂ ਲੁਕਦਾ। ਇੱਕ ਨਾ ਇੱਕ ਦਿਨ ਬਾਹਰ ਆਉਣਾ ਹੀ ਆ। ਉਹ ਨਾ ਹੋਵੇ ਕਿਤੇ ਕੱਲ ਨੂੰ ਅਸੀਂ ਫਸ ਜਾਈਏ ਤੇ ਮੁੜ ਕੇ ਸਾਡੇ ਨਿਆਣਿਆਂ ਤੇ ਵੀ ਕੋਈ ਪੈ ਜੇ।
ਓਏ ਨਹੀਂ ਪੈਂਦਾ ਨਿਆਣਿਆਂ ਤੇ, ਤੈਨੂੰ ਤਾਂ ਮੈਂ ਦੱਸਿਆ ਵੀ ਜੇ ਕੋਈ ਪੁੱਛੂਗਾ ਉਹਨੂੰ ਕਹਿ ਦੀਂ ਤੇਰੀ ਮਾਸੀ ਦੀ ਕੁੜੀ ਆ, ਬਾਕੀ ਜੋ ਤੈਨੂੰ ਮੈਂ ਕਿਹਾ ਉਹ ਦੱਸ ਦੀਂ। ਉਹਨੇ ਕਿਹੜਾ ਕਿਸੇ ਦੇ ਘਰ ਜਾਣਾ ਵਾ, ਕੋਈ ਗੱਲ ਨਹੀਂ ਜਿੱਥੇ ਅਸੀਂ।
ਪਰ ਸੂਹ ਤਾਂ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਨਾ। ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਅਸੀਂ ਕਿਤੇ ਚੁੱਕ ਕੇ ਲਿਆਏ ਆ ਤੇ ਫਿਰ ਕੀ ਬਣੂਗਾ?
ਕੁੱਖ ਨਹੀਂ ਬਣਦਾ, ਕੁੱਖ ਨਹੀਂ ਬਣਦਾ। ਆਪਾਂ ਕੋਈ ਗਲਤ ਥੋੜੀ ਕਰਨ ਡੇ, ਆਪਾਂ ਕੋਈ ਧੱਕਾ ਥੋੜੀ ਕੀਤਾ ਵਾ, ਕੁੱਖ ਨਹੀਂ ਹੋਣਾ।
ਟੈਨਸ਼ਨ ਨਾ ਲੈ ਤੂੰ, ਬਾਕੀ ਜਿੱਥੇ ਅਸੀਂ ਰੋਟੀ ਖਾਣ ਡਏ ਉੱਥੇ ਉਹ ਵੀ ਖਾਊਗੀ। ਇੰਨੀ ਟੈਨਸ਼ਨ ਨਾ ਲੈ ਹੁਣ, ਜੋ ਹੋਣਾ ਉਹ ਹੋ ਹੀ ਜਾਣਾ ਵਾ, ਕੋਈ ਗੱਲ ਨਹੀਂ।
ਚਲੋ ਉਹ ਤਾਂ ਤੁਹਾਡੀ ਗੱਲ ਠੀਕ ਆ, ਕੀ ਪਤਾ ਰੱਬ ਨੇ ਸਾਡੇ ਹੱਥੋਂ ਕੋਈ ਚੰਗਾ ਕਰਮ ਹੀ ਨਾ ਕਰਾਉਣਾ ਹੋਵੇ।
ਚਲੋ ਉਹ ਤਾਂ ਰੱਬ ਦੀ ਕਿਰਪਾ ਵਾ ਜਾਂ ਰੱਬ ਦੀ ਮਰਜ਼ੀ, ਕੀ ਬਣਦਾ ਕੀ ਨਹੀਂ ਬਣਦਾ। ਚਲੋ ਗੱਲਾਂ ਛੱਡ ਹੁਣ ਤੂੰ, ਏਦਾਂ ਵੀ ਉਹਦਾ ਖਿਆਲ ਰੱਖਿਆ ਕਰ। ਉਹਨੂੰ ਕਿਹੜੀ ਵਿਚਾਰੀ ਨੂੰ ਹੁਣ ਸਮਝ ਵਾ ਕੀ ਆ ਕੀ ਨਹੀਂ। ਪਾਣੀ ਉਹਨੂੰ ਪਿਆਲਿਆ ਕਰ, ਰੋਟੀ ਪਾਣੀ ਟਾਈਮ ਨਾਲ ਦਿਆ ਕਰ, ਦਵਾ ਦਵੂ ਉਹਨੂੰ ਟਾਈਮ ਨਾਲ ਦਿਆ ਕਰ, ਠੀਕ ਆ? ਤੇ ਹੁਣ ਏਦਾਂ ਕਰੀਂ ਵੀ ਉਦਣ ਦਾ ਉਹਨੇ ਵਿਚਾਰੀ ਨੇ ਸੂਟ ਵੀ ਉਹੀ ਪਾਇਆ ਵਾ, ਤੇ ਉਹਨੂੰ ਹੁਣ ਕੋਈ ਆਪਣਾ ਸੂਟ ਪਵਾ ਦੇ ਉਹਨੂੰ, ਠੀਕ ਆ? ਨਵ੍ਹਾਲ ਧਵਾਲ ਕੇ ਉਹਨੂੰ ਆਪਣਾ ਸੂਟ ਪਵਾ ਦੇ, ਤੇ ਬਾਕੀ ਫਿਰ ਜਾਵਾਂਗੇ ਤੇ ਫਿਰ ਇਹਦੇ ਵਾਸਤੇ ਸੂਟ ਦੋ ਚਾਰ ਲੈ ਆਵਾਂਗੇ।
ਆ ਚੱਲ ਉਹ ਤੇ ਲੈ ਆਵਾਂਗੇ, ਕੋਈ ਗੱਲ ਨਹੀਂ। ਹੁਣ ਜੇ ਮੇਰੇ ਹੱਥੋਂ ਮੈਨੂੰ ਪਤਾ ਲੱਗ ਜਾਣਾ ਵੀ ਹੈ ਕਿਹੜੀਆਂ ਵਾ, ਤੇ ਇਹਨਾਂ ਨੂੰ ਤੇ ਮੈਂ ਜਾਨੋਂ ਮਾਰ ਦਾਂ ਔਂਤਰੀਆਂ ਨੂੰ।
ਉਹ ਚੱਲ ਕੋਈ ਨਹੀਂ, ਉਹ ਰੱਬ ਵੇਖਣ ਡਿਆ ਵਾ, ਠੀਕ ਆ? ਉਹਨਾਂ ਨੇ ਮਾੜਾ ਕੀਤਾ, ਉਹ ਵੀ ਰੱਬ ਨੇ ਵੇਖ ਲਿਆ, ਅਸੀਂ ਚੰਗਾ ਕਰਨ ਡਏ ਆਂ, ਇਹ ਵੀ ਰੱਬ ਨੇ ਵੇਖ ਲੈਣਾ, ਠੀਕ ਆ? ਕੋਈ ਗੱਲ ਨਹੀਂ, ਉਹ ਲੇਖਾ ਦੇਣਾ ਹੀ ਪੈਣਾ ਵਾ। ਹਾਂ, ਅਸੀਂ ਚੰਗੇ ਦਾ ਦੇਵਾਂਗੇ, ਉਹ ਮਾੜੇ ਦਾ ਦੇਣਗੇ। ਬਾਕੀ ਅੱਜ ਨਹੀਂ ਤੇ ਕੱਲ੍ਹ ਨੂੰ ਉਹਦੀ ਯਾਦਦਾਸ਼ਤ ਵਾਪਸ ਆ ਹੀ ਜਾਣੀ ਆ, ਲੱਗ ਜਾਣਾ ਪਤਾ ਕੀ ਬਣਿਆ, ਕਿੱਥੋਂ ਆਈ, ਕੀ ਨਹੀਂ ਬਣਿਆ।
ਇੱਕ ਤਾਂ ਨਵ ਦੇ ਫੋਨ ਨੇ ਖਾ ਲਿਆ, ਪਤਾ ਨਹੀਂ ਕੌਣ ਫੋਨ ਕਰੀ ਜਾਂਦਾ ਵਾ। ਜੇ ਮੈਂ ਜੱਸ ਨੂੰ ਕਹਿੰਨੀ ਆ, ਉਹ ਵੀ ਨਹੀਂ ਹੱਥ ਲਾਉਂਦੀ। ਚੱਲ ਚੁੱਕ ਹੀ ਲੈਨੀ ਆ। ਹੈਲੋ, ਹਾਂਜੀ। ਉਹ ਨਵਦੀਪ ਕੌਰ, ਉਹ ਨਹੀਂ ਹੈਗੀ ਇੱਥੇ, ਆਪਣੇ ਪੇਕੇ ਗਈ ਆ। ਹਾਂ, ਉਹ ਫੋਨ ਇੱਥੇ ਰਹਿ ਗਿਆ ਉਹਦਾ ਗਲਤੀ ਨਾਲ। ਹਾਂਜੀ, ਦੱਸੋ। ਮੂੰਹ ਤੇ ਲਾਉਣ ਵਾਲੇ ਕਿਹੜੇ ਪ੍ਰੋਡਕਟ ਮੰਗਾਏ ਉਹਨੇ? ਮੇਰੀ ਸੁਣ ਲਓ ਗੱਲ, ਮੈਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਬਹੁਤਾ, ਠੀਕ ਆ ਨਾ? ਉਹਨਾਂ ਹੀ ਗੱਲ ਕਰਿਓ ਜਦੋਂ ਆਊਗੀ। ਮੈਂ ਕੀ ਕਰਨੇ ਪ੍ਰੋਡਕਟ? ਆਹੋ, ਜਿੰਨੇ ਮੰਗਾਏ ਆ ਨਾ ਕਾਕਾ, ਉਹਦੇ ਨਾਲ ਗੱਲ ਕਰੀਂ ਜਾ ਕੇ। ਐਵੇਂ ਨਾ ਫੋਨ ਤੇ ਬਾਰ-ਬਾਰ ਕਰੀ ਜਾ ਇੱਥੇ। ਹੁਣ ਫੋਨ ਉਹਦਾ ਇੱਥੇ ਹੀ ਆ, ਮੁੜ ਕੇ ਤੇਰਾ ਫੋਨ ਨਹੀਂ ਆਉਣਾ ਚਾਹੀਦਾ, ਠੀਕ ਵਾ ਨਾ? ਆਊਗੀ ਤੇ ਫਿਰ ਆ ਜੀਂ। ਹੋਰ ਦਿਮਾਗ ਖਰਾਬ ਕਰਨ ਡਿਆ ਮੇਰਾ। ਮੂੰਹ ਤੇ ਲਾਉਣ ਵਾਲੇ ਪ੍ਰੋਡਕਟ ਮੰਗਾਏ, ਅੱਗ ਲੱਗੀ ਇਹਦੇ ਮੂੰਹ ਨੂੰ। ਹਾਏ ਹਾਏ, ਹੁਣ ਕਰਾਂ ਤੇ ਕਰਾਂ ਕੀ? ਇੱਕ ਸਿਆਪਾ ਖਾਨਾ ਫੋਨ ਵੀ ਹੈਗਾ ਸਬੂਤ। ਪਿੰਦਰ ਨੇ ਆਣ ਕੇ ਕਹਿਣਾ ਨਹੀਂ ਆ ਵੀ ਜੇ ਨਵ ਆਪ ਚਲ ਗਈ ਤਾਂ ਉਹਨੇ ਆਪਣਾ ਫੋਨ ਕਿਉਂ ਨਹੀਂ ਖੜਿਆ? ਇਹਨੂੰ ਪੱਛੀ ਲਾਉਣੀ ਪੈਣੀ ਐ ਨਖੱਤੇ ਨੂੰ। ਇਹਨੂੰ ਟੋਆ ਕੱਢ ਕੇ ਨੱਪਨੀ ਆ ਕਿਤੇ ਵੀ ਜਿਹੜਾ ਲੱਭੇ ਹੀ ਨਾ ਮੁੜ ਕੇ। ਮੰਮੀ, ਮੰਮੀ ਆ ਗਈ ਆ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਠੀਕ ਠਾਕ ਆ?
ਮੈਂ ਠੀਕ ਹਾਂ, ਤੁਸੀਂ ਕਿੱਦਾਂ, ਠੀਕ ਠਾਕ ਜੀ?
ਹਾਂ, ਠੀਕ ਆ।
ਇੱਧਰ ਆ ਜਾਓ ਛਾਵੇਂ। ਨਹੀਂ, ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਆਪਣੇ ਕੁੜਮਾਂ ਦੇ ਪਿੰਡ ਆਏ ਜੇ ਤੇ ਕੱਪੜੇ ਕਿੱਦਾਂ ਦੇ ਪਾਏ ਅੱਜ?
ਆਏ ਹਾਏ, ਪਨੀਰੀ ਮੁੱਕ ਗਈ ਸੀ। ਤੇ ਆਂਹਦਾ ਸੀ ਮੈਂ ਚੱਲਿਆ ਵਾਂ ਭੈਣ ਕੇ ਪਿੰਡ ਪਨੀਰੀ ਲੈਣ।
ਅੱਛਾ, ਅੱਛਾ।
ਤੇ ਮੈਂ ਕਿਹਾ ਵੀ ਮੈਨੂੰ ਵੀ ਨਾਲ ਲੈ ਜਾ, ਮੇਰਾ ਜੀ ਕਰਦਾ ਮਿਲਣ ਨੂੰ। ਤੇ ਮੈਂ ਜਿੱਦਾਂ ਹੈਗੀ ਸਾਂ, ਮੈਂ ਓਦਾਂ ਹੀ ਤੁਰ ਪਈ।
ਤੇ ਕਾਹਲੀ ਬੜੀ ਕਰਦਾ ਵਾ ਨਾ, ਕੱਪੜੇ ਪਾਉਣ ਨਹੀਂ ਦਿੱਤੇ ਹੋਣੇ।
ਨਾ, ਆਂਹਦਾ ਛੇਤੀ ਕਰ, ਛੇਤੀ ਚੱਲੀਏ।
ਇਹੋ ਤੇ ਆਦਤ ਮਾੜੀ ਉਹਦੀ, ਕਾਹਲੀ ਕਰਦਾ ਰਹਿੰਦਾ ਸਾਰਾ ਦਿਨ। ਚੱਲ ਆ ਜਾਓ ਅੰਦਰ, ਪਾਣੀ ਪਹਿਲਾਂ। ਆ ਲਓ ਪਾਣੀ ਪੀਓ ਪਹਿਲਾਂ।
ਉਹ ਵੀ ਬਾਹਰ ਹੀ ਤਾਰ ਕੇ ਚਲ ਗਿਆ ਹੋਣਾ ਵਾ ਕਿ ਇਹਨਾਂ ਨੇ ਵੀ ਅੱਗੇ ਆ ਜਾ, ਪਾਣੀ ਦਾ ਘੁੱਟ ਪੀ ਜਾ। ਗਰਮੀ ਪਤਾ ਕਿੰਨੀ ਪੈਣ ਡਈ ਆ।
ਗਰਮੀ ਬੜੀ ਹੈ।
ਹੋਰ ਕੀ, ਉਹ ਤੇ ਕਹਿਣ ਡਈ ਆ ਵੀ ਗਾਂਹ ਆ ਜਾਂਦਾ, ਨਾਲੇ ਪਾਣੀ ਪੀ ਜਾਂਦਾ ਘੁੱਟ।
ਹੋਰ ਸੁਣਾ ਹੁਣ ਤੂੰ ਆਪਣਾ।
ਮੈਂ ਠੀਕ ਠਾਕ ਵਾਂ, ਰਾਜੀ ਬਾਜੀ ਤੁਹਾਡੇ ਸਾਹਮਣੇ ਹੀ ਆ। ਤੇ ਤੁਸੀਂ ਮੈਨੂੰ ਦੱਸੋ ਵੀ ਮੁੰਡੇ ਦੇ ਵਿਆਹ ਦੇ ਆਏ ਜੇ, ਹੈਂ, ਤੇ ਮੁੜ ਕੇ ਆਪਣਾ ਫੇਰਾ ਨਹੀਂ ਮਾਰੀਦਾ, ਭੁੱਲ ਹੀ ਜਾਈਦਾ ਵਾ?
ਤੇਰੀ ਭਰਜਾਈ ਕੋਈ ਠੀਕ ਨਹੀਂ ਰਹਿੰਦੀ ਤੇ ਫਿਰ ਏਦਾਂ ਹੀ ਆ, ਘਰਾਂ ਚੋਂ ਨਹੀਂ ਨਿਕਲਿਆ ਜਾਂਦਾ।
ਇਹ ਤੇ ਗੱਲ ਹੈਗੀ, ਪਰ ਧੀਆਂ ਵੱਲ ਖਿਆਲ ਵੀ ਰੱਖਿਆ ਕਰੋ ਨਾ ਮਾੜਾ ਮੋਟਾ, ਵੀ ਧੀਆਂ ਛੱਡ ਹੀ ਦਿੱਤੀਆਂ ਵਾ।
ਨਹੀਂ ਛੱਡਣੀਆਂ ਕਿਉਂ ਨੇ? ਤੇ ਆਵਾਜ਼ ਮਾਰ ਹਾਂ ਕੁੜੀ ਨੂੰ, ਆ ਤੇ ਨਾਨੀ ਆਈ ਆ, ਕਿੱਥੇ ਆ ਜੱਸ?
ਉਹ ਸੁੱਤੀ ਹੋਣੀ ਆ, ਕੋਈ ਗੱਲ ਨਹੀਂ, ਮਾਰ ਲੈਨੀ ਆ। ਹਾਂ, ਹੋਰ ਸੁਣਾਓ ਨਾ ਮੈਨੂੰ, ਹੋਰ ਸੁਣਾਓ ਵੀ ਭਰਜਾਈ ਠੀਕ ਰਹਿੰਦੀ ਆ ਹੁਣ?
ਏਦਾਂ ਹੀ ਆ।
ਕਿਉਂ, ਕੀ ਗੱਲ ਵਾ?
ਕੰਮ ਤਾਂ ਕੋਈ ਚੱਜ ਦਾ ਕਰਨਾ ਨਹੀਂ ਤੇ ਮੰਜੀ ਤੇ ਰਹਿਣਾ ਵਾ।
ਇਹ ਵੀ ਗੱਲ ਹੈਗੀ ਆ, ਜਦੋਂ ਮੰਜੇ ਦੀ ਜੈ ਮੰਗ ਛੱਡਣੀ ਆ ਤੇ ਫਿਰ ਮੰਜਾ ਹੀ ਰਹਿ ਜਾਂਦਾ ਹੁੰਦਾ ਵਾ।
ਆਹੋ।
ਹਾਂ।
ਜਾਣ ਦੇ ਤੂੰ ਉਹਦੀ ਵੀ।
ਤੇ ਰੋਟੀ ਪਾਣੀ ਕੋਈ ਨਹੀਂ ਪਕਾਉਂਦੀ ਹੁਣ?
ਕੁਛ ਵੀ ਨਹੀਂ ਕਰਦੀ।
ਤੇ ਹਾਏ ਹਾਏ, ਤੇ ਸਾਰਾ ਦਿਨ ਕੰਮ ਇੰਨਾ ਵਾ ਤੁਹਾਡਾ, ਬਾਹਰ ਬੰਦੇ ਲੱਗੇ ਰਹਿੰਦੇ, ਘੜੀ ਘੜੀ ਚਾਹ ਪੀਂਦੇ ਆ, ਤੇ ਕੌਣ ਕਰਦਾ ਫਿਰ?
ਤੇ ਮੈਂ ਜਮਾ ਖਪਾਂ ਨੂੰ।
ਹਾਏ ਹਾਏ, ਮੇਰੀ ਮਾਂ ਵਿਚਾਰੀ ਦਾ ਵੇਖਾਂ ਕੀ ਹਾਲ ਹੋ ਗਿਆ ਵਾ। ਤਾਂ ਹੀ ਤੇ ਮੈਂ ਆਖਾਂ ਵੀ ਇੰਨਾ ਟੌਰ ਕੱਢਣ ਵਾਲੀ ਤੇ ਉਸੇ ਸੂਟ ਵਿੱਚ ਆ ਗਈ ਅੱਜ। ਦੱਸ ਹਾਂ।
ਔਰ ਮੈਨੂੰ ਤੇ ਇਹ ਵੀ, ਮੈਂ ਨਹਾਤੀ ਛੇਤੀ ਛੇਤੀ, ਉਂਝ ਹੀ ਮੈਂ ਤੇ ਨਹਾਤੀ ਤੇ ਕੱਪੜੇ ਬਦਲੇ।
ਅੱਛਾ।
ਤੇ ਮੈਨੂੰ ਤਾਂ ਖਰੇ ਉਹਨੇ ਇਹ ਵੀ ਨਹੀਂ ਬਦਲਣ ਦੇਣੇ।
ਹਾਏ ਹਾਏ।
ਛੇਤੀਆਂ ਬੜੀਆਂ ਪਾਉਂਦਾ।
ਤੁਹਾਡੀ ਤੇ ਹਾਲਤ ਹੀ ਬੜੀ ਮਾੜੀ ਕੀਤੀ ਕੰਮ ਕਰਾ ਕਰਾ ਕੇ। ਆਹ ਉਮਰ ਕੋਈ ਕੰਮ ਕਰਨ ਦੀ ਆ ਭਲਾ? ਹੱਦ ਹੀ ਹੋਈ ਆ। ਮੈਂ ਕਰਦੀ ਆ ਨਾ ਇਹਦੇ ਨਾਲ ਗੱਲ ਵੀ ਕੋਈ ਕੰਮ ਵਾਲੀ ਰੱਖ ਲਾ। ਮੇਰੀ ਮਾਂ ਰੋਲਤੀ ਆ ਫੜ ਕੇ ਕੰਮ ਕਰਾ ਕਰਾ ਕੇ। ਹਾਂ, ਹੱਦ ਹੀ ਕਰਦੇ ਆ ਸਾਰੇ।
ਮੈਂ ਸੁਣਿਆ ਸੀ ਕੁੜੀ ਦਾ ਝਗੜਾ ਪਿਆ, ਹੁਣ ਕੀ ਗੱਲ ਨਿਬੜੀ ਆ?
ਹਾਏ ਹਾਏ, ਕੀ ਦੱਸਾਂ ਮੈਂ, ਉਹ ਤੇ ਐਡੇ ਨਿਕੰਮੇ ਬੰਦੇ ਪਏ ਆ ਨਾ ਵੀ ਗੱਲ ਨਹੀਂ ਕਰਨ ਵਾਲੀ। ਤੁਸੀਂ ਤੇ ਸਭ ਕੁਝ ਜਾਣਦੇ ਜੇ, ਤੁਹਾਨੂੰ ਕਿਹੜਾ ਭੁਲੇਖਾ ਵਾ। ਹੁਣ ਉਹ ਮੁੰਡਾ ਈ ਉਹ ਜਿਹੜਾ, ਉਹਨੂੰ ਚੋਰੀ ਛੁਪੇ ਬਾਹਰ ਕੱਢ ਛੱਡਿਆ ਈ ਉਹ। ਤੇ ਜਿਹੜੀ ਸੱਸ ਆ ਇਹਦੀ, ਉਹ ਟਿਕਣ ਨਹੀਂ ਦਿੰਦੀ ਇਹਨੂੰ। ਆਹੋ ਤੇ ਹੋਰ ਕੀ ਆ?
ਜੇ ਸੱਸ ਹੁੰਦੀ ਚੱਜ ਦੀ, ਆਂਦੀ ਮੈਂ ਆਪਣੇ ਮੁੰਡੇ ਦਾ ਘਰ ਵਸਾਈ ਰੱਖਾਂ।
ਹੋਰ ਕੀ?
ਕਾਹਨੂੰ ਕੁੜੀ ਨੂੰ ਕੱਢਣਾ ਸੀ, ਏਡੀ ਅਕਲ ਵਾਲੀ ਕੁੜੀ ਸਾਡੀ।
ਜੇ ਅਕਲ ਦਾ ਘਾਟਾ ਹੀ ਆ ਤੇ ਹੋਰ ਕੀ ਆ? ਟਰੱਕ ਭਰ ਭਰ ਕੇ ਦਾਜ ਦੇ ਦਿੱਤੇ ਸੀ ਏਡੇ, ਹੈਂ? ਕਿਤੇ ਇੰਨੀ ਸ਼ਰਮ ਨਹੀਂ ਕੀਤੀ ਵੀ ਕੋਈ ਕੋਨਾ ਨਹੀਂ ਛੱਡਿਆ ਘਰ ਦਾ ਜਿਹੜਾ ਨਹੀਂ ਆਪਾਂ ਭਰ ਕੇ ਆਏ, ਹੈਂ? ਤੇ ਵੇਖ ਕਰਤੂਤ ਵੇਖ ਇਹਨਾਂ ਦੀ, ਇਹਨਾਂ ਦਾ ਇਰਾਦਾ ਹੈ ਸਾਰਾ ਸਾਡਾ ਘਰ ਏਦਾਂ ਹੀ ਭਰਿਆ ਰਹਿਣਾ ਵਾ। ਮੈਂ ਤੇ ਇੱਕ ਇੱਕ ਚੀਜ਼ ਗਿਣ ਕੇ ਲਿਆਉਣੀ ਉੱਥੋਂ।
ਛੱਡੀਂ ਨਾ।
ਮੈਂ ਛੱਡਣ ਡਈ ਆ, ਵੇਖਿਓ ਸਹੀ ਤੁਸੀਂ, ਲਿਸਟ ਬਣਾ ਕੇ ਖੜਨੀ ਆ ਵੀ ਕਿਹੜੀ ਕਿਹੜੀ ਚੀਜ਼ ਮੈਂ ਦਾਜ ਵਿੱਚ ਦਿੱਤੀ ਸੀ। ਸਭ ਕੁਝ ਲਿਆਉਂਗੀ ਜਾ ਕੇ।
ਸਾਰੀਆਂ ਲਿਖੀ ਜਾ।
ਹਾਂਜੀ, ਹਾਂਜੀ, ਮੈਂ ਸਭ ਕੁਝ ਲਿਖਿਆ ਵਾ।
ਮੈਂ ਕਿਹਾ ਜਦੋਂ ਵਿਗੜ ਪੈ ਜੇ ਨਾ।
ਨਾਨੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਨੀ ਮੇਰੀ ਧੀ ਆਈ ਹੈ, ਬਹਿ ਜਾ।
ਕੀ ਹਾਲ ਵਾ?
ਬੜਾ ਵਧੀਆ, ਤੂੰ ਆਪਣਾ ਸੁਣਾ ਮੈਨੂੰ।
ਮੈਂ ਤਾਂ ਠੀਕ ਆ, ਵਧੀਆ। ਤੇ ਕਿੱਦਾਂ ਮਾਮੀ ਹੁਣ ਠੀਕ ਵਾ?
ਮਾਮੀ ਐਸੇ ਤਰ੍ਹਾਂ ਹੀ ਆ।
ਅੱਛਾ।
ਆਹੋ।
ਸੁਧਰੀ ਨਹੀਂ ਮਾਸਾ?
ਕੇਸਰੀ ਜੀ ਹੋ ਰਹਿੰਦੀ ਆ।
ਚਲੋ।
ਮੇਰੇ ਸਿਰ ਤੇ।
ਕੋਈ ਨਹੀਂ, ਹੁਣ ਤੁਸੀਂ ਆਏ ਆ, ਰਹੋ।
ਮੇਰੀ ਗੱਲ ਸੁਣ, ਆਪਣੀ ਨਾਨੀ ਦਾ ਹਾਲ ਵੇਖ ਲਾ, ਹੈਂ?
ਉਹੀ ਤਾਂ ਗੱਲ ਮੈਂ ਵੇਖਣ ਡਈ।
ਕਿੱਥੇ ਏਡਾ ਟੌਰ ਟੱਪਾ ਤੇ ਕਿੱਥੇ ਵੇਖ ਲਾ ਉਹੀ ਘਰ ਵਾਲਾ ਸੂਟ ਪਾ ਕੇ ਤੇ ਵੇਖ ਲਾ ਅੱਜ ਆ ਗਈ। ਮੈਨੂੰ ਤੇ ਇੰਨਾ ਗੁੱਸਾ ਚੜ੍ਹਨ ਡਿਆ ਵੀ ਗੱਲ ਨਹੀਂ ਕਰਨ ਵਾਲੀ।
ਹੁਣ ਤੂੰ ਕਰ ਮੇਰੀ ਧੀ, ਜੇ ਬੰਦੇ ਪੈ ਗਏ ਨਾ ਮਾੜੇ ਤੇ ਫਿਕਰ ਨਾ ਕਰੀਂ।
ਬੀਬੀ, ਕੀ ਦੱਸੀਏ ਉਹਨਾਂ ਦਾ, ਉਹ ਤਾਂ ਹੈ ਹੀ ਇਦਾਂ ਦੇ ਹੀ। ਛੱਡੋ ਉਹਨਾਂ ਦੀਆਂ ਗੱਲਾਂ ਤੁਸੀਂ।
ਬਿਲਕੁਲ ਫਿਕਰ ਨਾ ਤੂੰ ਕਰੀਂ।
ਨਹੀਂ ਨਹੀਂ, ਮੈਂ ਨਹੀਂ ਫਿਕਰ ਕਰਦੀ, ਸਗੋਂ ਵਧੀਆ ਗਲੋਂ ਲੱਥ ਗਏ ਆ।
ਚੰਗਾ ਹੋਇਆ ਟਾਈਮ ਨਾਲ ਆ ਗਏ ਨੇ।
ਆਹੋ।
ਬੰਦੇ ਨਾ ਕਿਸੇ ਨੂੰ ਮਾੜੇ ਪੈ ਜਾਣ।
ਉਹੀ ਤਾਂ ਗੱਲ।
ਆਹੋ ਤੇ ਗੱਲਾਂ ਮੈਂ ਸਮਝਾਉਣੀ ਆ, ਮੇਰੀ ਮਾਂ ਸਮਝਦੀ ਆ ਸਭ ਕੁਝ, ਤੇ ਆ ਜਿਹੜਾ ਮੇਰਾ ਬੰਦਾ ਵਾ ਨਾ ਵੱਟਣ ਵਾਲਾ ਵਾ, ਕੋਈ ਗੱਲ ਨਹੀਂ ਸਮਝਦਾ ਮੇਰੀ, ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ ਰਹਿੰਦਾ ਸਾਰਾ ਸਾਰਾ ਦਿਨ। ਹਾਂ, ਕਰਾਂ ਤੇ ਕਰਾਂ ਕੀ? ਤਾਂ ਹੀ ਤੇ ਆਹਨੀ ਆ ਵੀ ਛੇਤੀ ਛੇਤੀ ਫੇਰਾ ਮਾਰਿਆ ਕਰ।
ਆਹੋ, ਚਲੋ ਆਵਾਂ ਕਰਾਂਗੀ। ਤੇ ਵਹੁਟੀ ਨਹੀਂ ਕਿਤੇ ਲੱਭਦੀ ਫਿਰਦੀ ਫਿਰਦੀ?
ਵਹੁਟੀ ਉਹ ਪੇਕੇ ਗਈ ਆ ਆਪਣੇ।
ਅੱਛਾ।
ਆਹੋ।
ਹੋ ਗਏ 4-5 ਦਿਨ ਗਈ ਨੂੰ। ਉਹ ਨਹੀਂ ਰਹਿੰਦੀ ਇੱਥੇ। ਉਹ ਨਾ ਸਾਡੀ ਕੋਈ ਗੱਲ ਮੰਨਦੀ ਆ, ਨਾ ਲੈਣਾ ਨਾ ਦੇਣਾ।
ਉਹਦੇ ਵਸਣ ਦੇ ਲੱਲ ਨਹੀਂ ਗੇ, ਉਹ ਨਹੀਂ ਵਸਣਾ ਚਾਹੁੰਦੀ ਇੱਥੇ।
ਆਹੋ, ਉਹਦਾ ਫਿਰ ਲੱਛਣ ਮਾੜੇ ਨੇ, ਜੇ ਮੰਨਣੀ ਨਹੀਂ ਸੱਸ ਮਾਂ ਦੀ ਤੇ।
ਤੀਜੇ ਦਿਨ ਬੈਗ 'ਚ ਪਾਉਂਦੀ ਆ ਕੱਪੜੇ ਤੇ ਉੱਡ ਜਾਂਦੀ, ਮੈਨੂੰ ਤਾਂ ਪੁੱਛਦੀ ਵੀ ਨੀ ਗੀ। ਆ ਮੁੰਡੇ ਨੂੰ ਪੁੱਛਿਆ ਵਾ ਤੇ ਆਪੇ ਹੀ ਚਲ ਗਈ ਆ, ਨਾ ਕਿਤੇ ਪੁੱਛਿਆ ਵੀ ਮੰਮੀ ਮੈਂ ਜਾਣਾ ਵਾ ਨਾ ਨਹੀਂ। ਮੈਂ ਜਾਂਦੀ ਵੇਖੀ ਆ ਬੈਗ ਲੈ ਕੇ ਏਡਾ ਹਰਾ ਤੇ ਚਲ ਗਈ ਆ। ਮੈਨੂੰ ਤਾਂ ਲੱਗਦਾ ਸਾਰੇ ਕੱਪੜੇ ਲੈ ਗਈ ਆਪਣੇ।
ਤਾਂ ਚਲ ਗਈ ਹੈ ਤੇ ਚੁੱਪ ਕਰਕੇ ਤੂੰ ਬਹਿ ਜਾ, ਆਪੇ ਆ ਜਾਏਗੀ, ਕੋਈ ਨਹੀਂ ਖਵਾਲਦਾ ਹੁੰਦਾ।
ਨਹੀਂ, ਮੈਂ ਕੀ ਕਹਿਣਾ ਵਾ, ਮੈਨੂੰ ਕੀ।
ਮੰਮੀ, ਆਓ ਮਾੜਾ ਜਿਹਾ ਮੇਰੀ ਗੱਲ ਸੁਣੋ।
ਆਉਣੀ ਆ, ਮੈਂ ਚਾਹ ਬਣਾ ਕੇ ਲਿਆਵਾਂ। ਹੈਂ, ਬੈਠੋ ਤੁਸੀਂ।
ਐਡੀ ਸੋਹਣੀ ਕੁੜੀ ਜਵਾਨ, ਉਹ ਵੀ ਘਰ ਬਹਿ ਗਈ। ਉਹ ਵੀ ਮੇਰੀ ਧੀ ਨੂੰ ਫਿਕਰ ਬੜਾ ਹੈ। ਜੇ ਨੂੰਹ ਆ ਤੇ ਉਹ ਵੀ ਨਹੀਂ ਮੰਨਦੀ। ਇਹਨੂੰ ਵਿਚਾਰੀ ਨੂੰ ਸੁੱਖ ਆਇਆ ਹੀ ਨਹੀਂ। ਇਹ ਇਹਨਾਂ ਕੰਮਾਂ 'ਚ ਹੀ ਵਿਚਾਰੀ ਦੀ ਲੰਘ ਗਈ ਹੈ। ਮੈਂ ਜਾਵਾਂ ਫਿਕਰ ਕਰਨ ਨੂੰ।
ਕੀ ਗੱਲ ਵਾ? ਕਾਹਦੇ ਵਾਸਤੇ ਆਵਾਜ਼ਾਂ ਮਾਰਨ ਡਈ ਆ?
ਇੱਥੇ ਬੈਠੋ 2 ਮਿੰਟ।
ਹਾਂ, ਦੱਸ।
ਮੈਂ ਕਿਹਾ ਜਿਹੜੀ ਤੁਹਾਡੀ ਮਾਂ ਵਾ ਨਾ, ਉਹਨੂੰ ਕਿਤੇ ਕੋਈ ਗੱਲ ਨਾ ਦੱਸ ਦਿਓ। ਉਹਨੇ ਖਬਰਾਂ 'ਚ ਪਾ ਦੇਣੀਆਂ ਸੀ ਸਾਡੀਆਂ ਤੇ ਚੱਕੀ ਪੀਸਾਂਗੇ ਵਿੱਚ ਜਾ ਕੇ ਫਿਰ ਜੇਲ੍ਹ ਦੇ।
ਜ਼ੁਬਾਨ ਸੰਭਾਲ ਕੇ ਬੋਲ, ਮੇਰੀ ਮਾਂ ਵਾ, ਠੀਕ ਆ ਨਾ? ਕਿੱਦਾਂ ਬੋਲੀ ਜਾਂਦੀ ਆ ਤੂੰ?
ਮਾਂ ਤਾਂ ਤੁਹਾਡੀ ਹੈਗੀ ਆ, ਉਹਦਾ ਤੁਹਾਨੂੰ ਪਤਾ ਨਹੀਂ ਨਾ ਕਿੱਦਾਂ ਦੀ ਆ। ਉਹਨੂੰ ਇੱਕ ਮਾੜੀ ਜਿਹੀ ਗੱਲ ਪਤਾ ਲੱਗ ਗਈ ਨਾ, ਉਹਨੇ ਸਾਰੇ ਪਾਸੇ ਧਮਾ ਦੇਣੀ ਆ। ਫਿਰ ਬੈਠੇ ਰਹੋ, ਦੇਖਦੇ ਰਹੋ, ਫਿਰ ਜੇਲ੍ਹ ਦੇ ਵਿੱਚ ਬੈਠੇ ਉਹਨੇ ਮਿਲਣ ਵੀ ਨਹੀਂ ਆਇਆ ਕਰਨਾ।
ਨੀ ਸ਼ਦੈਣੇ, ਹੌਲੀ ਬੋਲ, ਉਹਨੇ ਸੁਣ ਲੈਣਾ ਈ ਓ। ਲਾਗੇ ਬੈਠਿਆਂ ਭਾਵੇਂ ਉਹਨੂੰ ਗੱਲ ਸੁਣੇ ਨਾ ਸੁਣੇ, ਦੂਰ ਦੀ ਗੱਲ ਬੜੀ ਛੇਤੀ ਸੁਣ ਲੈਂਦੀ ਆ।
ਤੇ ਤਾਈਓ ਤੁਹਾਨੂੰ ਕਹਿਣ ਡਈ ਆ ਨਾ, ਉਹਦੇ ਲਾਗੇ ਨਾਂ ਨਾ ਲਿਓ ਕੋਈ ਵੀ, ਵੀ ਮੇਰੀ ਨੂੰਹ ਇਦਾਂ ਵਾ ਤੇ ਇਦਾਂ ਵਾ, ਕਿਤੇ ਉਹਨੂੰ ਦੱਸ ਨਾ ਦਿਓ ਭੁੱਲ ਭੁਲੇਖੇ ਬੈਠੇ।
ਤੂੰ ਸ਼ਦੈਣ ਵਾ, ਮੇਰਾ ਦਿਮਾਗ ਖਰਾਬ, ਮੈਂ ਦੱਸ ਦੂੰਗੀ। ਆਪਣੇ ਹੱਥੀਂ ਮਾਰ ਕੇ ਤੇ ਆਪਣੇ ਹੱਥੀਂ ਦੱਸ ਦੂੰ ਸਭ ਕੁਝ ਮੈਂ।
ਆਹ ਪਤਾ ਨਹੀਂ ਨਾ, ਮਾਂ ਵਾਂ ਤੁਹਾਡੀ।
ਪਾਗਲੇ, ਮੈਨੂੰ ਤੇ ਤੇਰਾ ਡਾਊਟ ਹੀ ਵੀ ਤੂੰ ਨਾ ਕਿਤੇ ਦੱਸ ਦੇ, ਤੂੰ ਨਾ ਕਿਤੇ ਕੋਈ ਗੱਲ ਖੋਲ ਦੇ।
ਮੈਂ ਨਹੀਂ ਦੱਸਦੀ, ਮੈਂ ਮਰਨਾ ਨਹੀਂ ਹੈਗਾ ਉਹਦੇ ਤੇ, ਉਹਨੇ ਤੇ ਮਿੰਟ ਲਾਉਣਾ ਵਾ ਸਾਰਿਆਂ ਨੂੰ ਦੱਸਣ ਨੂੰ।
ਚੱਲ ਮੇਰੀ ਗੱਲ ਸੁਣ, ਉਹਨੇ ਚੱਲ ਜਾਣਾ ਵਾ, ਰਹਿਣਾ ਨੀਗਾ ਰਾਤ, ਠੀਕ ਆ ਨਾ?
ਚੰਗਾ ਸਗੋਂ, ਨਾ ਹੀ ਰਵੇ ਤੇ ਚੰਗੀ ਗੱਲ ਵਾ, ਜਾਣ ਦਿਓ।
ਆਹੋ, ਤੇਰੇ ਮਾਮੇ ਨਾਲ ਹੀ ਆਈ ਆ, ਪਨੀਰੀ ਲੈਣ ਗਿਆ ਵਾ ਗਾਂਹ, ਬਸ ਚਾਹ ਦਾ ਘੁੱਟ ਪੀਣਾ ਵਾ ਤੇ ਉਹਨੇ ਆ ਜਾਣਾ ਵਾ ਤੇ ਉਹਨੇ ਲੈ ਜਾਣਾ ਨਾਲ ਹੀ ਇਹਨੂੰ।
ਚੰਗਾ ਚੰਗਾ ਸਗੋਂ, ਜਾਂ ਬਹੁਤਾ ਜ਼ੋਰ ਨਾ ਲਾਇਓ ਵੀ ਰਹਿ।
ਉਹ ਨਹੀਂ, ਮੈਂ ਨਹੀਂ ਜ਼ੋਰ ਲਾਉਂਦੀ, ਮੈਂ ਤਾਂ ਅੱਗੇ ਮੁਸੀਬਤ ਦੀ ਮਾਰੀ ਆ, ਮੈਂ ਤਾਂ ਦਿਨ ਰਾਤ ਅੰਤਰਾ ਚੈਨ ਨਹੀਂ ਆਉਣ ਡਿਆ। ਤੇ ਪਰ ਕੀ ਕਰਾਂ ਜੱਸ, ਉਹ ਜਿਹੜਾ ਵਿੱਚੇ ਵਿੱਚ ਵਾ ਨਾ ਅੰਦਰੇ ਅੰਦਰ, ਉਹ ਗਮ ਮੈਨੂੰ ਖਾਈ ਜਾਣ ਡਿਆ ਵਾ ਵੀ ਕੀ ਹੋ ਗਿਆ ਸਾਡੇ ਹੱਥੋਂ।
ਚਲੋ ਕੋਈ ਨਹੀਂ, ਕੋਈ ਨਾ, ਡਰੋ ਨਾ ਇੰਨਾ ਹੁਣ। ਜੇ ਡਰਦੇ ਰਹੇ ਨਾ, ਸਾਡੇ ਮੂੰਹ ਤੋਂ ਪਤਾ ਲੱਗ ਜਾਣਾ ਵਾ ਵੀ ਅਸੀਂ ਕੁਛ ਨਾ ਕੁਛ ਕਾਂਡ ਕੀਤਾ ਵਾ। ਪਰ ਇਹ ਆ ਵੀ ਹੁਣ ਉਹਦੇ ਸਾਹਮਣੇ ਨਾਂ ਨਾ ਲੈ ਲਿਓ ਕਿਤੇ।
ਉਹ ਨਹੀਂ ਨਹੀਂ, ਮੈਂ ਨਹੀਂ ਲੈਂਦੀ, ਪਰ ਜਿੱਦਣ ਤੇਰੇ ਪਿਓ ਨੇ ਤੇਰੇ ਭਰਾ ਨੇ ਆਉਣਾ ਵਾ ਨਾ, ਉਦਣ ਸਾਡਾ ਵੇਖੀ ਕੀ ਹਾਲ ਹੋਣਾ ਈ ਓ, ਪਤਾ ਨਹੀਂ ਸਾਡੇ ਨਾਲ ਕੀ ਬਣਨੀ ਆ।
ਮੰਮੀ, ਕੁਛ ਨਹੀਂ ਬਣਨੀ, ਤੁਸੀਂ ਐਵੇਂ ਟੈਨਸ਼ਨ ਨਾ ਲਓ। ਅਸੀਂ ਕਿਹੜਾ ਮੰਨਣਾ ਵਾ, ਇੱਥੇ ਕਿਹੜਾ ਵੀ ਕਿਸੇ ਲਿਖ ਕੇ ਰੱਖਿਆ ਵਾ ਵੀ ਅਸੀਂ ਇੱਦਾਂ ਕੁਛ ਕੀਤਾ ਵਾ। ਕੋਈ ਨਹੀਂ, ਤੁਸੀਂ ਉਹਨੂੰ ਰੋਟੀ ਪਾਣੀ ਦਿਓ ਤੇ ਉਹਦੇ ਲਾਗੇ ਨਾ ਨਾਂ ਲਿਓ ਬਸ।
ਨਹੀਂ, ਉਹ ਤੇ ਗੱਲ ਆ। ਤੇ ਸੱਚ ਨਾ ਮੇਰੀ ਗੱਲ ਸੁਣ, ਉਹ ਬਲਾ ਦਾ ਫੋਨ ਇੱਥੇ ਹੀ ਉਹ, ਠੀਕ ਆ ਨਾ? ਅੱਜ ਵੱਜਣ ਡਿਆ ਸੀ ਤੇ ਮੈਂ ਗੱਲ ਡਈ ਕਰਨ ਤੇ ਪਤਾ ਨਹੀਂ ਕਿਹੜੇ ਪ੍ਰੋਡਕਟ ਮੰਗਾਏ ਬੂਥੇ ਦੇ ਲਾਉਣ ਵਾਸਤੇ ਹੈਂ। ਤੇ ਮੈਂ ਤੇ ਕਹਿਤਾ, ਮੈਂ ਕਿਹਾ ਜਦੋਂ ਘਰ ਆਊਗੀ ਨਾ ਉਦੋਂ ਫੋਨ ਕਰੀ, ਖਬਰਦਾਰ ਜੇ ਫੋਨ ਕੀਤਾ। ਤੇ ਉਹਦਾ ਜਿਹੜਾ ਫੋਨ ਵਾ ਨਾ, ਟੋਟੇ ਕਰਕੇ ਨਾ ਨੱਪ ਦੇ ਜ਼ਮੀਨ ਦੇ ਵਿੱਚ, ਕੋਈ ਮਾੜੀ ਮੋਟੀ ਸਰਾਖ ਨਾ ਕੋਈ ਰਹਿ ਜੇ।
ਮੰਮੀ, ਜਿੱਦਾਂ ਹੈਗਾ ਵਾ ਨਾ ਫੋਨ, ਉਦਾਂ ਹੀ ਪਿਆ ਰਹਿਣ ਦੋ।
ਹਾਂ,
ਅਸੀਂ ਕਹਿਣਾ ਇੱਥੇ ਭੁੱਲ ਗਈ, ਲੈ ਕੇ ਨਹੀਂ।
ਉਹ ਨਹੀਂ, ਟੋਆ ਪੁੱਟ ਕੇ ਤੇ ਨੱਪ ਦੇ ਵਿੱਚ।
ਕਿਤੇ ਨਹੀਂ ਨੱਪਣਾ। ਜਦੋਂ ਪੁਲਿਸ ਨੇ ਵੇਖਣਾ ਨਾ, ਸਾਰੀ ਵੈਰੀਫਿਕੇਸ਼ਨ ਕਰਨੀ ਅਗਲਿਆਂ ਨੇ, ਉਹ ਕਿਤੇ ਇੱਥੇ ਹੀ ਆ ਜਾਣਾ ਵਾ, ਲੱਭ ਲੁੱਭ ਜਾਣਾ ਵਾ ਜਿੱਥੇ ਕਿਤੇ ਹੋਇਆ। ਤੇ ਉਹਨੂੰ ਜਿੱਥੇ ਹੈਗਾ ਉੱਥੇ ਹੀ ਰਹਿਣ ਦਿਓ। ਅਸੀਂ ਕਵਾਂਗੇ ਲੈ ਕੇ ਨਹੀਂ ਗਈ, ਸਾਨੂੰ ਕੀ ਪਤਾ, ਸਾਨੂੰ ਕਿਹੜਾ ਦੱਸ ਕੇ ਗਈ ਆ ਉਹ।
ਚੱਲ ਇਹ ਗੱਲ ਬਾਅਦ ਚ ਕਰਨੇ ਆ, ਪਹਿਲਾਂ ਚਾਹ ਲਿਆ ਬਣਾ ਕੇ ਆਪਣੀ ਨਾਨੀ ਵਾਸਤੇ, ਚਾਹ ਤੇ ਪਿਆਲਾ ਉਹਨੂੰ ਮੈਂ।
ਚਾਹ ਲੈ ਕੇ ਆਉਂਦੀ ਆ, ਮੈਂ ਲੈ ਕੇ ਆਉਂਦੀ, ਤੁਸੀਂ ਲਾਗੇ ਬੈਠੋ ਜਾ ਕੇ ਤੇ ਗੱਲ ਨਾ ਕੋਈ ਕਰ ਦਿਓ।
ਆਹ ਚੱਲੀ ਆ ਮੈਂ, ਸ਼ਦੈਣ ਹੀ ਰਹਿਣਾ ਇਹਨੇ ਵੀ, ਮੈਂ ਆਪਣਾ ਸ਼ਦੈਣ ਨਾਲ ਗੱਲ ਕਰ ਦੂੰ ਜਾ ਕੇ ਮੈਂ। ਲੈ ਬਣਾਉਣ ਡਈ ਆ ਕੁੜੀ ਚਾਹ, ਤੇ ਮੈਂ ਤਾਂ ਸੋਚਣ ਡਈ ਸੀ ਵੀ ਮੇਰੀ ਮਾਂ ਫਿਕਰ ਹੀ ਨਾ ਕਰਨ ਡੈ ਪਏ, ਚੰਗੀ ਭਲੀ ਆ ਨਹੁੰ ਮੇਰੀ, ਆ ਤੇ ਕੁੜੀ ਦੇ ਫਿਕਰਾਂ ਨੇ ਮੈਨੂੰ ਖਾ ਲਿਆ ਵਾ। ਨਹੁੰ ਮੇਰੀ ਬੜੀ ਚੰਗੀ ਆ, ਐਵੇਂ ਨਾ ਫਿਕਰ ਕਰਿਓ।
ਕਦੇ ਆਨੀ ਆ ਚੰਗੀ ਨਹੀਂ, ਕਦੇ ਆਨੀ ਆ ਚੰਗੀ, ਤੇਰਾ ਵੀ ਮੈਨੂੰ ਪਤਾ ਨਹੀਂ ਧੀਏ ਲੱਗਦਾ।
ਕਰਾਂ ਤੇ ਕਰਾਂ ਕੀ, ਆ ਜਿਹੜਾ ਔਂਤਰਾ ਕੁੜੀ ਦੇ ਕੇਸ ਨੇ ਨਾ ਮੈਨੂੰ ਮਾਰ ਹੀ ਛੱਡਿਆ ਵਾ। ਐਡੇ ਹੌਲੇ ਬੰਦੇ ਪਏ ਆ ਵੀ ਗੱਲ ਨਹੀਂ ਕਰਨ ਵਾਲੀ, ਕੀ ਕਰਾਂ ਮੈਂ?
ਪਹਿਲਾਂ ਕਿਤੇ ਪਤਾ ਕਰ ਲੈਣਾ ਸੀ ਨਾ ਵਿਆਹ ਤੋਂ ਕਿੱਦਾਂ ਦੇ ਨੇ।
ਕੀ ਪਤਾ ਸੀ, ਆਂਦੇ ਭਲੇ ਮਾਨਸ ਬੜੇ ਆ, ਚੰਗੇ ਬੜੇ ਆ, ਸਾਨੂੰ ਕੀ ਪਤਾ ਸੀ ਵੀ ਵਿੱਚੋਂ ਇਹੋ ਜਿਹੇ ਨਿਕਲਣੇ ਆ। ਹਾਂ, ਕੁੜੀ ਦੀ ਜ਼ਿੰਦਗੀ ਰੋਲ ਕੇ ਰੱਖਤੀ ਵਿਚਾਰੇ ਦੀ ਫੜ ਕੇ।
ਡੈਡੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਹਾਂਜੀ। ਹੈਂ, ਕੱਲ੍ਹ ਆਉਣਾ ਵਾ? ਤੁਸੀਂ ਤਾਂ ਕਹਿਣ ਡਏ ਕਿ 2-3 ਦਿਨ ਲੱਗਣੇ ਆ ਅਜੇ। ਅੱਛਾ, ਨਹੀਂ ਉਹ ਤਾਂ ਕੋਈ ਨਹੀਂ, ਆ ਜਿਓ। ਪਰ ਮੈਨੂੰ ਤਾਂ ਤੁਸੀਂ ਕਹਿਣ ਡਏ ਕਿ 2-3 ਦਿਨ ਲੱਗਣੇ ਆ ਅਜੇ। ਕੰਮ ਹੋ ਗਿਆ ਵਾ ਸਾਰਾ? ਚਲੋ ਕੋਈ ਨਹੀਂ, ਫਿਰ ਆ ਜਿਓ ਫਿਰ, ਕੋਈ ਨਹੀਂ, ਆਉਣਾ ਹੀ ਆ। ਹਾਂ, ਮੈਂ ਦੱਸ ਦਿੰਨੀ ਮੰਮੀ ਨੂੰ ਵੀ। ਠੀਕ। ਹਾਏ ਹਾਏ, ਆਹ ਤਾਂ ਨਵਾਂ ਹੀ ਸਿਆਪਾ ਪੈ ਗਿਆ ਵਾ। ਹਾਏ ਰੱਬਾ, ਆਹ ਤਾਂ ਨਵਾਂ ਹੀ ਸਿਆਪਾ ਪੈ ਗਿਆ ਵਾ। ਇਹਨਾਂ ਨੇ ਤਾਂ ਸਵੇਰੇ ਹੀ ਆ ਜਾਣਾ ਵਾ ਘਰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰੀਏ। ਸਾਡੇ ਕੋਲ ਤਾਂ ਮਾਸਾ ਟਾਈਮ ਨਹੀਂ ਹੈਗਾ, ਮਾੜਾ ਮੋਟਾ ਕੁਛ ਸੋਚ ਹੀ ਲੈਨੇ। ਉੱਥੇ ਅੱਗੇ ਆਣ ਕੇ ਨਾਨੀ ਬੈਠੀ ਆ, ਮੰਮੀ ਨਾਲ ਵੀ ਨਹੀਂ ਗੱਲ ਕਰ ਸਕਦੀ। ਚਲੋ ਕੋਈ ਨਹੀਂ, ਜਾਂਦੀ ਆ ਤਾਂ ਫਿਰ ਮੈਂ ਕਰਦੀ ਆ ਗੱਲ ਮੰਮੀ ਦੇ ਨਾਲ ਹੀ। ਮੈਨੂੰ ਤਾਂ ਹੁਣ ਟੈਨਸ਼ਨ ਹੀ ਪੈ ਗਈ ਆ, ਸਮਝ ਨਹੀਂ ਆਉਂਦੀ ਕੀ ਕਰਾਂ।
ਹਾਏ ਹਾਏ, ਮੂੰਹ ਜਿਹਾ ਵੱਟ ਕੇ ਤੇ ਕਿੱਦਾਂ ਬੈਠੀ ਆ, ਹੈਂ? ਆ ਨਾਨੀ ਤੇਰੀ ਵੇਖਣ ਡਈ ਵੀ ਕੁੜੀ ਤੇ ਅੰਦਰੋਂ ਬਾਹਰ ਹੀ ਨਹੀਂ ਨਿਕਲਦੀ। ਤੇ ਮੈਂ ਵੀ ਹੁਣ ਬਹਾਨੇ ਬਹੂਨੇ ਮਾਰੇ ਆ, ਕੀ ਕਰਾਂ ਮੈਂ ਵੀ, ਮਾਂ ਵਾ ਨਾ ਮੇਰੀ।
ਮੈਂ ਕੀ ਕਰਾਂ? ਤੁਸੀਂ ਮੈਨੂੰ ਦੱਸੋ, ਚਲ ਗਈ ਆ ਨਾਨੀ?
ਆਹੋ ਚਲ ਗਈ ਆ, ਤੇਰੇ ਕੋ ਸਾਹ ਟੰਗੇ ਆ, ਹੈਂ? ਜੇ ਉਹ ਆ ਹੀ ਗਈ ਵਿਚਾਰੀ, ਤੇਰਾ ਤੇ ਮੂੰਹ ਹੀ ਬਣ ਗਿਆ ਨਾਲ ਹੀ।
ਮੇਰੀ ਗੱਲ ਤਾਂ ਸੁਣ ਲਓ, ਸਾਹ ਸੂ ਕੋਈ ਨਹੀਂ ਟੰਗੇ ਗੇ, ਤੁਹਾਡੇ ਵੀ ਟੰਗੇ ਜਾਣੇ ਜਦੋਂ ਮੇਰੀ ਗੱਲ ਸੁਣ ਲਈ ਤੁਸੀਂ। ਆ ਡੈਡੀ ਹੁਣਾਂ ਨੇ ਆ ਜਾਣਾ ਸਵੇਰੇ।
ਹੈਂ?
ਤੇ ਹੋਰ ਕੀ।
ਸਵੇਰੇ ਆ ਜਾਣਾ?
ਤੇ ਹੋਰ ਕੀ, ਹੁਣੇ ਮੈਨੂੰ ਫੋਨ ਉਹਨਾਂ ਨੇ ਕੀਤਾ ਵੀ ਅਸੀਂ ਸਵੇਰੇ ਆ ਜਾਣਾ ਵਾ।
ਹਾਏ ਨੀ ਮੈਂ ਮਰ ਜਾਂ।
ਮੈਂ ਤਾਂ ਬੜਾ
ਅਜੇ ਤੇ ਆਪਾਂ ਕੁਛ ਸੋਚਿਆ ਹੀ ਨਹੀਂ ਆ। ਅਸੀਂ ਤੇ ਬੜਾ ਕੁਛ ਅਜੇ ਵੇਖਣਾ ਸੀਗਾ, ਕਈ ਕੁਛ ਕਰਨਾ ਸੀ ਤੇ ਕੱਪੜੇ ਲੀੜੇ ਟਿਕਾਣੇ ਲਾਉਣੇ ਹਜੇ। ਫਿਰ ਦੱਸਣਾ ਨਹੀਂਗਾ ਵੀ ਸਾਰੇ ਕੱਪੜੇ ਲੈ ਗਈ ਆ। ਕੀ ਕਰੀਏ ਹੁਣ, ਇੱਕ ਰਾਤ ਬਚੀ ਆ ਸਾਡੇ ਕੋਲ।
ਕੀ ਕਰੀਏ ਹੁਣ ਰਾਤੋਂ ਰਾਤ ਅਸੀਂ? ਮੈਨੂੰ ਤਾਂ ਆਪ ਨਹੀਂ ਸਮਝ ਆਉਣ ਡਈ। ਮੈਂ ਕਿਹਾ ਅਜੇ 2-3 ਦਿਨ ਹੈਗੇ ਆ, ਉਹ ਤਾਂ ਕਹਿਣ ਡਏ ਸਵੇਰੇ ਆ ਜਾਣਾ ਵਾ ਤੜਕੇ ਹੀ।
ਰੱਬਾ, ਮੇਰੇ ਨਾਲ ਗੱਲ ਹੋਈ ਆ ਤੇ ਮੈਨੂੰ ਕਹਿੰਦੇ 2-3 ਦਿਨ ਲੱਗ ਜਾਣੇ ਆ, ਤੇ ਮੈਂ ਹੌਲੇ ਭਾਰ ਫਿਰਨ ਡਈ ਸੀ ਵੀ ਚੱਲ ਅਸੀਂ ਸਾਂਭ ਹੀ ਲੈਣਾ ਵਾ, ਤੇ ਰਾਤ ਰਾਤ ਵਿੱਚ ਆਪਾਂ ਕੀ ਕਰਾਂਗੇ ਪੁੱਤ?
ਮੈਂ ਤਾਂ ਤਾਂ ਇੱਥੇ ਬੈਠੀ ਵੀ ਉੱਥੇ ਤੁਹਾਡੀ ਮਾਂ ਆਣ ਕੇ ਬੈਠੀ ਆ, ਉਹ ਕਿਸੇ ਪਾਸੇ ਲੱਗੇ ਤੇ ਮੈਂ ਤੁਹਾਡੇ ਨਾਲ ਗੱਲ ਕਰਾਂ।
ਮਾਂ ਚਲ ਗਈ ਆ, ਹੁਣ ਇਦਾਂ ਕਰ, ਬਹਿਣ ਦਾ ਟਾਈਮ ਨਹੀਂਗਾ, ਉੱਠੀਏ ਤੇ ਲੱਭੀਏ ਬੈਗ ਬੂਗ ਤੇ ਕੱਪੜੇ ਪਾ ਕੇ ਅੱਗ ਲਾਈਏ ਇਹਦੀ।
ਚਲੋ ਉੱਠੋ।
ਆਹੋ।
ਕਰ ਲਈਏ ਕੰਮ।
ਅੱਗ ਲਾ ਦਈਏ।
ਇਹ ਨਾ ਹੋਵੇ ਵੀ ਉਹ ਕੱਲ ਦਾ ਕਹਿਣ ਡਏ ਆ, ਹੋਰ ਨਾ ਹੁਣੇ ਹੀ ਆ ਜਾਣ।
ਇੱਕ ਮੇਰੀ ਗੱਲ ਸੁਣ, ਇੱਕ ਗੱਲ ਹੋਰ ਕਵਾਂਗੇ ਤੇ ਸੋਨਾ ਵੀ ਲੈ ਗਈ ਸਾਰਾ।
ਉਹਨਾਂ ਦਾ ਕੋਈ ਪਤਾ ਨਹੀਂ।
ਠੀਕ ਵਾ ਨਾ?
ਤੁਸੀਂ ਨਾਂ ਨਾ ਲਿਓ।
ਹਾਂ।
ਆਪੇ ਜਦੋਂ ਚੈੱਕ ਕਰਨਗੇ, ਜਦੋਂ ਰੌਲਾ ਰੂਲਾ ਪਊਗਾ ਨਾ ਵੀ ਹਾਂ ਕਿੱਥੇ ਚਲ ਗਈ ਆ।
ਮੈਂ ਤੇ ਨਹੀਂ ਕਹਿਣਾ ਕਿੱਡਾ ਬੈਗ ਲੈ ਕੇ ਗਈ ਆ। ਠੀਕ ਵਾ ਨਾ?
ਬਸ ਹੁਣ ਤੇ ਚੱਕੋ।
ਉਹ ਸਾਰੇ ਕੱਢ ਕੇ ਅੱਗ ਲਾਈਏ। ਹਾਂ, ਚੱਲ ਆ ਜਾ, ਆ ਜਾ, ਆ ਜਾ ਛੇਤੀ।
ਦੇਖ ਨਾ ਲੈਣ ਗਵਾਂਢੀ ਸ਼ਵਾਂਢੀ ਤੁਹਾਡੇ।
ਨਹੀਂ ਕੰਮ ਕਾਰ ਕਰਨਾ?
ਆ ਮੈਂ ਖਲਾਰਾ ਬੜਾ ਪਿਆ ਸੀ ਤੇ ਸਾਂਭ ਹੀ ਲੈਣੀ ਹੈ, ਤੇ ਰੋਟੀ ਬਣੀ ਹੈ, ਲਿਆ ਦਾਂ?
ਹਾਂ। ਨਹੀਂ, ਮੈਂ ਕਿਹਾ ਮੈਂ ਮੁੰਡੇ ਨੂੰ ਲੈ ਆਵਾਂ ਤੇ ਫੇਰ ਹੀ ਰੋਟੀ ਦੋਵੇਂ ਪਿਓ ਪੁੱਤ ਇਕੱਠੀ ਖਾ ਲਾਂਗੇ।
ਚੱਲ ਲੈ ਆਓ ਫਿਰ, ਹੈਂ।
ਤੇ ਉਦੋਂ ਥੋੜਾ ਟਾਈਮ ਹੈਗਾ, ਮੈਂ ਕਿਹਾ ਮੈਂ ਜਾਂਦਿਆਂ ਮੋਟਰ ਤੋਂ ਲੰਘ ਜਾਣਾ ਵਾ, 1:30 ਵੱਜ ਗਿਆ, ਬੱਤੀ ਆ ਗਈ ਆ।
ਗੱਲ ਸੁਣੋ, ਮੋਟਰ ਵੱਲ ਬਹੁਤਾ ਨਾ ਜਾਇਓ, ਇਹ ਨਾ ਇਹ ਮੁੰਡਾ ਉੱਥੇ ਡੀਕਦਾ ਰਹੇ ਤੇ ਰੋਂਦਾ ਰਹੇ।
ਨਹੀਂ ਨਹੀਂ, ਉਹਨੂੰ 2 ਵਜੇ ਛੁੱਟੀ ਹੋਣੀ ਆ।
ਹਾਂ।
ਅਜੇ 1:30 ਵਜੇ ਬੱਤੀ ਆਈ ਤੇ ਮੈਂ ਉੱਥੇ ਨੱਕਾ ਨੁੱਕਾ ਵੇਖ ਜਾਂਦਿਆਂ, ਉੱਥੋਂ ਮੈਂ ਪਰੇ ਨੂੰ ਚੱਲ ਜਾਣਾ।
ਫਿਰ ਰਾਹ 'ਚ ਨਾ ਹੁਣ ਕਿਸੇ ਲਾਗੇ ਖਲੋਇਓ।
ਰਾਜ ਮੈਂ ਕਿਤੇ ਲਾ ਕੇ ਖਲੋਣਾ ਦੱਸ?
ਆ ਮੈਂ ਮੁੰਡਾ ਨਿਗਾਹ ਜਿਹਾ ਵਿਚਾਰਾ ਡੀਕਦਾ ਰਹੇ।
ਨਹੀਂ ਨਹੀਂ, ਮੈਂ ਉਹਨੂੰ ਲੈ ਕੇ ਆਉਣਾ ਵਾ, ਤੂੰ ਆ ਕੰਮ ਕਾਰ ਸਾਂਭ ਕੇ ਨਾ ਤੇ ਕਰ ਪ੍ਰਸ਼ਾਦੇ ਪਾਣੀ ਦਾ, ਤੇ ਮੈਂ ਆ ਗਈ ਹੈਂ।
ਚਲੋ ਚਲੋ ਠੀਕ ਹੈ, ਮੈਂ ਦਵਾ ਦਵਾ ਕਰ ਲੈਣਾ।